ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਪੰਜਾਬ ਤੋਂ, ਹਰਿਆਣੇ, ਯੂਪੀ ਤੋਂ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਫੋਨ ਆ ਰਹੇ ਆ ਪਿਛਲੇ ਤਿੰਨ ਚਾਰ ਦਿਨ ਤੋਂ ਕਿ ਬਲ ਸਾਹਿਬ, ਅਸੀਂ ਸਤਾਈ ਅਠਾਈ ਲਾਗੇ ਕਣਕ ਸ਼ੁਰੂ ਕਰ ਦੇਣੀ ਹੈ ਤੇ ਸਾਨੂੰ ਕਣਕ ਦੇ ਵਿੱਚੋਂ ਗੁੱਲੀ ਡੰਡੇ, ਮੜੂਸੀ ਦੇ ਲੱਲੂ ਕਹਿ ਦਿੰਨੇ ਆ, ਇਹਨੂੰ ਰੋਕਣ ਦਾ ਕੋਈ ਹੱਲ ਦੱਸੋ ਵੀ ਇਹ ਸਾਡੇ ਖੇਤਾਂ ਦੇ ਵਿੱਚ ਨਾ ਉੱਗੇ। ਸੋ ਕਿਸਾਨ ਦੋਸਤੋ, ਇੱਕ ਤੇ ਆਉਣ ਵਾਲੇ ਦਸ ਪੰਦਰਾਂ ਦਿਨ ਦਾ ਟੈਂਪਰੇਚਰ ਹਾਲੇ ਵੀ ਉਹੀ ਹੈ ਵੀ ਦਿਨ ਦਾ ਟੈਂਪਰੇਚਰ ਲਗਭਗ ਅਠਾਈ ਤੋਂ ਇਕੱਤੀ ਬੱਤੀ ਡਿਗਰੀ ਰਹਿਣਾ ਤੇ ਰਾਤ ਦਾ ਟੈਂਪਰੇਚਰ ਤੇਰਾਂ ਤੋਂ ਲੈ ਕੇ ਉੱਨੀ ਤੱਕ ਰਹਿਣਾ। ਅਸੀਂ ਵਾਹਣ ਭਰਨ ਡਏ ਆ, ਸਾਡਾ ਮਨ ਆ ਗਿਆਰ੍ਹਵੇਂ ਮਹੀਨੇ ਦੀ ਪੰਜ ਤਰੀਕ ਤੋਂ ਬਾਅਦ ਚ ਕਣਕ ਬੀਜਣ ਦਾ, ਬਾਰਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਵਾਹਣ ਵੱਤਰ ਆ ਜਾਣੇ। ਉਹ ਪੈਲੀ ਨੂੰ ਪਾਣੀ ਲੱਗਾ, ਇਹਨੂੰ ਕੱਲ੍ਹ ਲੱਗੂ। ਸੋ ਕਿਸਾਨ ਦੋਸਤੋ, ਕੁਝ ਕਿਸਾਨਾਂ ਦੀ ਮਜਬੂਰੀ ਹੋ ਸਕਦੀ ਆ ਵੀ ਉਹਨਾਂ ਦੇ ਖੇਤ ਚਾਰ ਪੰਜ ਦਿਨ ਬਾਅਦ ਸੁੱਕਣੇ ਸ਼ੁਰੂ ਹੋ ਜਾਣੇ ਆ। ਦੱਸਿਆ ਵੀ ਉਹਨਾਂ ਇਹੋ ਹੀ ਆ ਵੀ ਸਾਡੀ ਮਜਬੂਰੀ ਹੈ, ਜੇ ਅਸੀਂ ਭਰਦੇ ਆ ਤੇ ਪੈਲੀਆਂ ਲੇਟ ਵੱਤਰ ਆਉਂਦੀਆਂ, ਫਿਰ ਇਹਨਾਂ ਗਿਆਰ੍ਹਵੇਂ ਮਹੀਨੇ ਦੀ ਵੀਹ ਬਾਈ ਪੱਚੀ ਤਰੀਕ ਹੀ ਲੈ ਜਾਣੀ ਆ, ਤੇ ਜੇ ਅਸੀਂ ਹੁਣ ਵੱਤਰ ਨਹੀਂ ਸਾਂਭਦੇ ਫਿਰ ਅਸੀਂ ਬਹੁਤ ਲੇਟ ਹੋ ਜਾਣਾ। ਕੋਈ ਗੱਲ ਨਹੀਂ, ਵੈਸੇ ਮੇਰਾ ਪਰਸਨਲੀ ਮਨ ਸੀ ਵੀ ਜ਼ਿਮੀਂਦਾਰ ਭਰਾ ਗਿਆਰ੍ਹਵੇਂ ਮਹੀਨੇ 'ਚ ਹੀ ਕਣਕ ਦੀ ਸ਼ੁਰੂਆਤ ਕਰਨ, ਪਰ ਕੁਝ ਭਰਾਵਾਂ ਨੇ ਕਿਹਾ ਸਤਾਈ ਠੀਕ ਅਠਾਈ ਤਰੀਕ ਲਾਗੇ ਕਣਕ ਬੀਜਾਂਗੇ। ਸੋ ਕਿਸਾਨ ਦੋਸਤੋ, ਕਣਕ ਦੀ ਬਿਜਾਈ ਕਰਕੇ ਜਿਸ ਤਰ੍ਹਾਂ ਦਾ ਇਹ ਖੇਤ ਆ ਸਾਫ਼ ਸਾਫ਼ ਖੇਤਾਂ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਦੀਆਂ ਦੋ ਤਿੰਨ ਪ੍ਰਕਾਰ ਦੀਆਂ ਦਵਾਈਆਂ ਆਉਂਦੀਆਂ। ਕਣਕ ਬੀਜ ਕੇ ਵਟਾਂ ਪਾ ਕੇ ਤੇ ਆਪਾਂ ਸਪਰੇਅ ਕਰਦੇ ਹਾਂ, ਜਿਹਦੇ ਵਿੱਚ ਲੋਕ ਪੈਂਡੀਮੈਥਾਰੀਨ ਵੀ ਦੋ ਦੋ ਲੀਟਰ ਦੀ ਸਪਰੇਅ ਕਰਦੇ ਆ। ਕਿਸਾਨ ਭਰਾ ਟਾਟਾ ਰੈਲੀਜ਼ ਦਾ ਇੱਕ ਪ੍ਰੋਡਕਟ ਆਉਂਦਾ ਦਕਸ਼ ਪਲੱਸ, ਮੈਟਰੀਬਿਊਜ਼ਨ ਤੇ ਪੈਂਡੀਮੈਥਾਲੀਨ ਦਾ ਕੰਬੀਨੇਸ਼ਨ ਆ, ਉਹਦੀ ਵੀ ਸਪਰੇਅ ਕਰਦੇ ਆ। ਪਰ ਪਿਛਲੇ ਦੋ ਤਿੰਨ ਸਾਲ ਤੋਂ ਜਿਸ ਚੀਜ਼ ਦਾ ਚਲਨ ਵਧਿਆ ਉਹ ਟੈਕਨੀਕਲ ਹੈਗਾ ਪਾਇਰੋਕਸੀਸਲਫੂਰਾਨ ਪਚਾਸੀ ਪਰਸੈਂਟ ਡਬਲਯੂ ਜੀ। ਇਹਦਾ ਮੇਨ ਬ੍ਰਾਂਡ ਹੈਗਾ ਅਵਕੀਰਾ, ਮੋਮੀ ਜੀ, ਜ਼ਿੰਦੂਆ ਤੇ ਅਡਾਮਾ ਦਾ ਅਡਾਕਾ। ਇਹ ਮੇਨ ਚਾਰ ਪੰਜ ਕੰਪਨੀਆਂ ਮਾਰਕੀਟ ਦੇ ਵਿੱਚ ਬੜਾ ਵੱਡਾ ਸ਼ੇਅਰ ਇਸ ਟੈਕਨੀਕਲ ਦਾ ਲੈ ਰਹੀਆਂ। ਬਾਕੀ ਇਹ ਟੈਕਨੀਕਲ ਕਿਸਾਨ ਭਰਾਓ ਤਕਰੀਬਨ ਛੋਟੀ ਵੱਡੀ ਹਰ ਕੰਪਨੀ ਕੋਲ ਲਗਭਗ ਪਚਾਸੀ ਨੱਬੇ ਪਰਸੈਂਟ ਕੰਪਨੀਆਂ ਦੇ ਕੋਲ ਇਹ ਆ ਗਿਆ। ਤੁਸੀਂ ਪਿਛਲੇ ਸਾਲਾਂ ਦੇ ਵਿੱਚ ਇਹਦੀ ਪ੍ਰੈਕਟਿਸ ਕੀਤੀ ਹੈ ਵੀ ਸੱਠ ਗ੍ਰਾਮ ਤੁਸੀਂ ਕਿੱਲੇ ਦਾ ਦੋ ਸੌ ਲੀਟਰ ਪਾਣੀ ਲਾ ਕੇ ਕਣਕ ਬੀਜਣ ਤੋਂ ਤੁਰੰਤ ਬਾਅਦ, ਜਾਂ ਜੇ ਦੁਪਹਿਰੇ ਕਣਕ ਬੀਜੀ ਹੈ ਤਾਂ ਉਸੇ ਦਿਨ ਸ਼ਾਮ ਨੂੰ ਦੋ ਸੌ ਤੋਂ ਢਾਈ ਸੌ ਲੀਟਰ ਵੀ ਪਾਣੀ ਲਾ ਦਿਓ, ਲਾ ਕੇ ਸਪਰੇਅ ਕਰਦੇ ਰਹੇ ਜੀ। ਕਈਆਂ ਏਰੀਆ ਦੇ ਵਿੱਚ ਕਿਸਾਨ ਭਰਾ ਇਸ ਟੈਕਨੀਕਲ ਦੇ ਨਾਲ ਜਾਂ ਇਹਨਾਂ ਦਵਾਈਆਂ ਦੇ ਨਾਲ ਦੋ ਦੋ ਲੀਟਰ ਪੈਂਡੀਮੈਥਾਲੀਨ ਦੀ ਵੀ ਸਪਰੇਅ ਕਰਦੇ ਆ ਤੇ ਕਈਆਂ ਏਰੀਆ ਦੇ ਵਿੱਚ ਕਿਸਾਨ ਭਰਾ ਸੌ ਤੋਂ ਇੱਕ ਸੌ ਪੱਚੀ ਗ੍ਰਾਮ ਮੈਟਰੀਬਿਊਜ਼ਨ ਵੀ ਨਾਲ ਪਾਉਂਦੇ। ਜਿਸ ਤਰ੍ਹਾਂ ਅਡਾਮਾ ਕੰਪਨੀ ਦਾ ਅਦਾਕਾ ਹੈ, ਉਹ ਪੈਂਡੀ ਨਹੀਂ ਪਵਾਉਂਦਾ। ਉਹ ਕੰਪਨੀ ਕਹਿੰਦੀ ਹੈ ਵੀ ਤੁਸੀਂ ਐਸ ਦਵਾਈ ਦੇ ਨਾਲ ਸੌ ਤੋਂ ਇੱਕ ਸੌ ਪੱਚੀ ਗ੍ਰਾਮ, ਜੇ ਤਾਂ ਨਾਰਮਲ ਪੈਲੀਆਂ ਤੇ ਸੌ ਗ੍ਰਾਮ, ਰੇਤਲੀਆਂ ਪੈਲੀਆਂ ਸੌ ਗ੍ਰਾਮ, ਜੇ ਭਾਰੀਆਂ ਪੈਲੀਆਂ ਤੇ ਇੱਕ ਸੌ ਪੱਚੀ ਗ੍ਰਾਮ ਤੱਕ ਵੀ ਤੁਸੀਂ ਮੈਟਰੀਬਿਊਜ਼ਨ ਦੋ ਸੌ ਤੋਂ ਢਾਈ ਸੌ ਲੀਟਰ ਪਾਣੀ ਲਾ ਕੇ ਅਡਾਕਾ ਦਾ ਵੱਖਰਾ ਘੋਲ, ਮੈਟਰੀਬਿਊਜ਼ਨ ਦਾ ਵੱਖਰਾ ਘੋਲ ਕਰਕੇ ਸਪਰੇਅ ਕਰ ਸਕਦੇ ਜੀ। ਤੁਹਾਡੀਆਂ ਪੈਲੀਆਂ ਦੇ ਵਿੱਚ ਜਿਹੜੇ ਗੁੱਲੀ ਡੰਡਾ, ਜੌਂਦਰ, ਜਮੀ, ਯੂਪੀ 'ਚ ਇਹਨੂੰ ਗੇਹੂੰ ਦਾ ਮਾਮੂ ਵੀ ਕਹਿ ਦਿੰਦੇ ਆ, ਮਰੂਸੀ ਵੀ ਕਹਿ ਦਿੰਦੇ ਆ, ਇਹ ਅੱਸੀ ਤੋਂ ਪਚਾਸੀ ਨੱਬੇ ਪਰਸੈਂਟ ਤੱਕ ਜਰਮੀਨੇਸ਼ਨ ਇਹਦੀ ਘਟ ਜਾਂਦੀ ਹੈ। ਇਹਨੂੰ ਸਪਰੇਅ ਕਰਕੇ ਪਾਣੀ ਲਾਉਣਾ ਹੁੰਦਾ ਹੈ ਸਤਾਰਾਂ ਅਠਾਰਾਂ ਦਿਨ ਤੋਂ ਲੈ ਕੇ ਇੱਕੀ ਬਾਈ ਦਿਨ ਤੱਕ। ਇਹੀ ਕੰਪਨੀਆਂ ਦੱਸਦੀਆਂ ਵੀ ਤੁਸੀਂ ਬਾਅਦ ਚ ਪਾਣੀ ਲਾ ਲਿਓ। ਕੋਸ਼ਿਸ਼ ਕਰਿਓ ਕਿਸਾਨ ਭਰਾਓ ਵੀ ਇੱਕ ਕਿੱਲੇ ਦੇ ਵਿੱਚ ਦੋ ਵਟਾਂ ਪਾ ਕੇ ਤੇ ਉਸ ਆਪਣੇ ਖੇਤ ਨੂੰ ਤਿੰਨੀ ਥਾਈਂ ਕਰ ਲਿਓ ਕਿ ਜਦੋਂ ਪਾਣੀ ਲਾਉਣ ਵੇਲੇ ਬਹੁਤਾ ਵੱਡਾ ਫਲੋ ਨਾ ਜਾਵੇ ਪਾਣੀ ਦਾ, ਵੱਟ ਪਈ ਹੋਵੇ ਤੇ ਥੋੜਾ ਪਾਣੀ ਵੀ ਜਲਦੀ ਤੁਰਦਾ ਜਾਂਦਾ ਤੇ ਕਿਆਰਾ ਭਰ ਜਾਂਦਾ ਹੈ ਤੇ ਪੈਲੀ ਫਿਰ ਦੁਬਾਰੇ ਛੇਤੀ ਵੱਤਰ ਆ ਜਾਂਦੀ ਹੈ। ਕੁਝ ਭਰਾ ਐਸ ਦਵਾਈ ਪਾਉਣ ਦੇ ਬਾਵਜੂਦ ਵੀ ਉਹਨਾਂ ਦੇ ਗੰਦ ਦੀ ਰੇਸ਼ੋ ਪੰਜਾਹ ਸੱਠ ਪਰਸੈਂਟ ਦੀ ਸੀ, ਵੀ ਸੱਠ ਪਰਸੈਂਟ ਉਹਨਾਂ ਦੇ ਘਟ ਗਿਆ ਸੀ ਉੱਗਣੋਂ, ਪੈਂਤੀ ਚਾਲੀ ਪਰਸੈਂਟ ਉੱਗਦਾ ਸੀ। ਉਹਨਾਂ ਨੇ ਆਪਣਾ ਤਰੀਕਾ ਵਰਤਿਆ। ਉਹਨਾਂ ਆਪਣਾ ਤਰੀਕਾ ਕੀ ਵਰਤਿਆ ਵੀ ਇਸ ਦਵਾਈ ਦੀ ਡੋਜ਼ ਉਹਨਾਂ ਦਸ ਤੋਂ ਪੰਦਰਾਂ ਗ੍ਰਾਮ ਵਧਾ ਕੇ ਸੱਤਰ ਪਝੱਤਰ ਗ੍ਰਾਮ ਕੁਝ ਕਿੱਲਿਆਂ ਦੇ ਵਿੱਚ ਪਿਛਲੇ ਤੋਂ ਪਿਛਲੇ ਸਾਲ ਪਾਈ ਸੀ ਤੇ ਉਹਨਾਂ ਨੂੰ ਲੱਗਾ ਵੀ ਸਾਡੇ ਪਚਾਸੀ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਤੱਕ ਦੀ ਰੇਸ਼ੋ ਬਣ ਗਈ ਆ ਵੀ ਸਾਡੇ ਗੰਦ ਉੱਗੇ ਹੀ ਨਹੀਂ ਆ। ਪਿਛਲੇ ਸਾਲ ਫਿਰ ਉਹਨਾਂ ਵੀਰਾਂ ਨੇ ਪਝੱਤਰ ਗ੍ਰਾਮ ਦੀ ਡੋਜ਼ ਤੇ ਹੀ ਪਾਇਰੋਕਸੀਸਲਫੂਰਾਨ ਪਚਾਸੀ ਪਰਸੈਂਟ ਡਬਲਯੂ ਜੀ ਕੀਤਾ ਹੈ। ਇਹਦੀ ਤੁਸੀਂ ਵਰਲਡ ਵਾਈਡ ਡੋਜ਼ ਚੈੱਕ ਕਰੋਗੇ ਤੇ ਅੱਸੀ ਗ੍ਰਾਮ ਵੀ ਆਉਂਦੀ ਹੈ। ਟੈਕਨੀਕਲ ਕੋਈ ਬਹੁਤਾ ਨਵਾਂ ਨਹੀਂ ਹੈਗਾ, ਆਪਾਂ ਨੂੰ ਪਿਛਲੇ ਚਾਰ ਪੰਜ ਸਾਲ ਪਹਿਲਾਂ ਮਿਲਿਆ ਜਾਂ ਛੇ ਸਾਲ ਪਹਿਲਾਂ ਲਾ ਲਓ। ਸੋ ਕਿਸਾਨ ਭਰਾਓ, ਇੱਕ ਤੇ ਇਹ ਆ ਵੀ ਜਿਹੜੇ ਰੋਕ ਸਕਦੇ ਕਣਕ ਦੀ ਬਿਜਾਈ ਹਾਲੇ ਰੋਕੋ, ਕਿਉਂਕਿ ਗਰਮੀ ਬਹੁਤ ਆ। ਦਿਨ ਦਾ ਟੈਂਪਰੇਚਰ ਬੱਤੀ ਡਿਗਰੀ ਨੂੰ ਵੀ ਟੱਚ ਕਰਦਾ ਹੈ ਤੇ ਖੇਤਾਂ ਦੇ ਵਿੱਚ ਜਾ ਕੇ ਮੈਂ ਆ ਜੀਟੀ ਰੋਡ ਸਾਈਡ ਨੂੰ ਵੇਖ ਰਿਹਾ ਸੀ, ਟਰੈਕਟਰ ਚੱਲ ਰਿਹਾ ਮੇਰੇ ਮਗਰ, ਤੇ ਜਿਸ ਤਰ੍ਹਾਂ ਲੋ ਐ ਆ ਚੱਲਦੀ ਹੁੰਦੀ ਆ ਨਾ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਦਿਖਦੀ ਆ। ਹਾਲੇ ਵੀ ਤੁਸੀਂ ਸਾਢੇ ਕੁ ਬਾਰਾਂ ਤੋਂ ਲੈ ਕੇ ਢਾਈ ਕੁ ਵਜੇ ਤੱਕ ਜਾਓਗੇ ਨਾ ਖੇਤਾਂ ਦੇ ਵਿੱਚ, ਉਹ ਤੁਹਾਨੂੰ ਚੱਲਦੀ ਵਿਖੂਗੀ ਜਿੱਦਾਂ ਲੋ ਚੱਲਦੀ ਹੁੰਦੀ ਹੈ, ਯਾਨੀ ਕਿ ਗਰਮੀ ਬਹੁਤ ਹੈ। ਇੰਨੀ ਗਰਮੀ ਦੇ ਵਿੱਚ ਅਸੀਂ ਆਪਣੇ ਵਾਹਣ ਭਰ ਲਏ ਆ, ਸਾਨੂੰ ਫਾਇਦਾ ਕੀ ਹੋਣਾ ਹੈ ਕਿ ਸਾਡੇ ਖੇਤਾਂ ਦੇ ਵਿੱਚ ਜਿਹੜੇ ਗੰਦ ਕਣਕ ਦੇ ਨਾਲ ਉੱਗਣੇ ਸੀ ਉਹ ਪੰਜਾਹ ਸੱਠ ਪਰਸੈਂਟ ਗੰਦ ਤੇ ਹੋਣੀ ਐਸੇ ਵੱਤਰ 'ਚ ਹੀ ਉਗਾਉਣੇ, ਕਿਉਂਕਿ ਗਰਮੀ ਬੜੀ ਹੈ। ਸੋ ਕਿਸਾਨ ਭਰਾਓ, ਕਣਕ ਦੇ ਸੰਦਰਭ 'ਚ ਕਣਕ ਦੇ ਨਦੀਨ ਆਪਾਂ ਕਿੱਦਾਂ ਖਤਮ ਕਰਨੇ ਆ, ਤੁਹਾਡੀ ਕੋਈ ਵੀ ਇਨਕੁਆਇਰੀ ਹੋਵੇ, ਸਬਜ਼ੀ ਦੀ ਇਨਕੁਆਇਰੀ ਹੋਵੇ, ਮਟਰਾਂ ਦੀ, ਫਲੀਆਂ ਦੀ, ਆਲੂ ਦੀ, ਗੰਨੇ ਦੀ, ਕਪਾਹ ਦੀ, ਕਿਸੇ ਵੀ ਫਸਲ ਦੀ ਤੁਹਾਡੀ ਕੋਈ ਇਨਕੁਆਇਰੀ ਹੋਵੇ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਤੁਸੀਂ ਮੇਰੇ ਨਾਲ ਸੰਪਰਕ ਕਰਿਓ। ਜੋ ਤੁਹਾਡਾ ਖੇਤੀ ਦਾ ਮਸਲਾ ਹੋਊਗਾ, ਮੈਂ ਕੋਸ਼ਿਸ਼ ਕਰੂੰਗਾ ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਮੈਨੂੰ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲੇ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂ। ਅੱਜ ਬੰਦੀ ਛੋੜ ਦਿਵਸ ਹੈ ਤੇ ਦੀਵਾਲੀ ਹੈ। ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਮੂਹ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਨਾਨਕ ਸਾਹਿਬ ਕਿਰਪਾ ਕਰਕੇ ਸਭ ਦੀ ਦੀਵਾਲੀ ਤੇ ਬੰਦੀ ਛੋੜ ਦਿਵਸ ਆਰਾਮਦਾਇਕ, ਵਧੀਆ, ਸ਼ਾਂਤੀਪੂਰਕ ਲੰਘਾਵੇ। ਤੇ ਬੇਨਤੀ ਹੈ ਵੀ ਕਈ ਵਾਰ ਵੇਹਨੇ ਆ, ਜਾਂਦੇ ਆ, ਭੈਣ ਭਰਾਵਾਂ ਨੂੰ ਮਿਲਦੇ ਆ, ਬੱਚੇ ਸਾਰਿਆਂ ਕੋਲ ਇੱਕ ਇੱਕ ਦੋ ਦੋ ਹੀ ਆ। ਜੇ ਕੋਈ ਹਿੰਦੂ ਆ, ਉਹ ਆਪਣੇ ਧਰਮ 'ਚ ਜੋੜ ਕੇ ਰੱਖੇ, ਸਵੇਰੇ ਸਵੇਰੇ ਉੱਠੇ, ਮੰਦਰ ਖੜੇ, ਪੂਜਾ ਕਰੇ। ਜੇ ਕੋਈ ਮੁਸਲਮਾਨ ਹੈ, ਉਹ ਮਸਜਿਦ ਜਾਵੇ, ਜੇ ਕੋਈ ਸਿੱਖ ਆ ਤੇ ਉਹ ਗੁਰਦੁਆਰੇ ਜਾਵੇ। ਬੱਚਿਆਂ ਨੂੰ ਧਾਰਮਿਕ ਸਿੱਖਿਆ ਜ਼ਰੂਰ ਦਿਓ। ਦੁਨਿਆਵੀ ਸਿੱਖਿਆ ਤੇ ਆਪਾਂ ਬਹੁਤ ਜ਼ੋਰ ਲਾ ਲਿਆ ਤੇ ਧਾਰਮਿਕ ਸਿੱਖਿਆ ਤੋਂ ਦੂਰ ਲੈ ਗਏ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।